ਮੇਰੇ ਅੱਬੂ ਅਕਸਰ ਮੈਨੂੰ ਖੋਤੇ ਦਾ ਪੁੱਤਰ ਕਹਿੰਦੇ ਰਹਿੰਦੇ ਆ, ਪਰ ਇੱਥੇ ਆ ਕੇ ਪਤਾ ਲੱਗਾ ਕਿ ਅੱਬਾ ਜੀ ਤੇ ਮੈਨੂੰ ਜ਼ਲੀਲ ਕਰਦੇ ਹੁੰਦੇ ਸੀ।
ਨਾਜ਼ਰੀਨ, ਖੋਤਾ ਬੇਸ਼ੱਕ ਹਰ ਘਰ 'ਚ ਇਸਤੇਮਾਲ ਨਹੀਂ ਹੁੰਦਾ, ਮਗਰ ਇਹਦਾ ਨਾਂ ਹਰ ਘਰ 'ਚ ਲਾਜ਼ਮਨ ਇਸਤੇਮਾਲ ਹੁੰਦਾ ਆ। ਮਸਲਨ ਖੋਤੇ ਦਾ ਖੁਰ, ਕੀ ਮਰੇ ਖੋਤੇ ਜਿੱਡਾ ਕੱਦ ਹੋ ਗਿਆ ਤੇਰਾ, ਜਾਂ ਖੋਤੇ ਵਰਗਾ ਦਿਮਾਗ ਆ ਤੇਰਾ। ਕੈਮਰਾਮੈਨ ਅਜ਼ਹਰ ਖੁਰਪੀ ਤੇ ਬਸ਼ੀਰ ਕਾਠੀ ਦੇ ਨਾਲ ਯੂਸਫ ਜ਼ਈ, ਜੀਓ ਤੇਜ਼, ਖੋਤਾ ਮੰਡੀ। ਨਾਜ਼ਰੀਨ, ਖੋਤਿਆਂ ਦੇ ਸਾਲਾਨਾ ਤੇ ਮੁਨਫਰਦ ਮੇਲੇ ਦੇ ਵਿੱਚ ਖੋਤੇ ਇੰਜ ਨਜ਼ਰ ਆਉਂਦੇ ਨੇ ਜਿਵੇਂ ਪਾਰਕਿੰਗ ਤੇ ਖਲੋਤੇ ਨੇ। ਖੋਤਾ ਲਾਹੌਰ ਦਾ ਹੋਵੇ ਜਾਂ ਭਾਵੇਂ ਝੰਗ ਦਾ, ਖੋਤੇ ਵਾਲਾ ਖੈਰ ਮੰਗਦਾ। ਨਾਜ਼ਰੀਨ, ਸੜਕਾਂ ਤੇ ਤੇ ਸਾਨੂੰ ਖੋਤੇ ਇੱਕੋ ਜਿਹੇ ਨਜ਼ਰ ਆਉਂਦੇ ਨੇ, ਮਗਰ ਮੰਡੀ ਆ ਕੇ ਪਤਾ ਲੱਗਾ ਕਿ ਹਰ ਖੋਤਾ ਖੋਤਾ ਨਹੀਂ ਹੁੰਦਾ। ਮੇਰਾ ਮਤਲਬ ਬੜੀ ਆਲਾ ਨਸਲ ਦੇ ਖੋਤੇ ਵੀ ਹੁੰਦੇ ਨੇ। ਇੱਕ ਵਪਾਰੀ ਨੂੰ ਅਸੀਂ ਸਵਾਲ ਕੀਤਾ ਕਿ ਦੁਨੀਆ 'ਚ ਅਗਰ ਖੋਤੇ ਨਾ ਹੁੰਦੇ ਤੇ ਕੀ ਹੁੰਦਾ? ਉਹਦਾ ਜਵਾਬ ਸੀ,
ਖੋਤੇ ਦੇ ਪੁੱਤਰ ਹੁੰਦੇ ਆ।
ਖੋਤੇ ਦੇ ਬੜੇ ਫਾਇਦੇ ਨੇ, ਗੁੱਸਾ ਜਿਹਦੇ ਤੇ ਮਰਜ਼ੀ ਹੋਵੇ, ਬੰਦਾ ਖੋਤੇ ਤੇ ਕੱਢ ਲੈਂਦਾ, ਅੱਗੋਂ ਹੱਥ ਵੀ ਨਹੀਂ ਚੁੱਕਦਾ।
ਮੇਰੇ ਅੱਬੂ ਅਕਸਰ ਮੈਨੂੰ ਖੋਤੇ ਦਾ ਪੁੱਤਰ ਕਹਿੰਦੇ ਰਹਿੰਦੇ ਆ, ਕਹਿੰਦੇ ਰਹਿੰਦੇ ਆ।
ਨਾਜ਼ਰੀਨ, ਖੋਤਾ ਬੇਸ਼ੱਕ ਹਰ ਘਰ 'ਚ ਇਸਤੇਮਾਲ ਨਹੀਂ ਹੁੰਦਾ, ਮਗਰ ਇਹਦਾ ਨਾਂ ਹਰ ਘਰ 'ਚ ਲਾਜ਼ਮਨ ਇਸਤੇਮਾਲ ਹੁੰਦਾ।
ਮੇਰੇ ਅੱਬੂ ਅਕਸਰ ਮੈਨੂੰ ਖੋਤੇ ਦਾ ਪੁੱਤਰ ਕਹਿੰਦੇ ਰਹਿੰਦੇ ਆ, ਕਹਿੰਦੇ ਰਹਿੰਦੇ ਆ।